ਜਦੋਂ ਇਨਸਾਨ ਕੁਦਰਤੀ ਮਾਰ ਹੇਠ ਆਉਂਦਾ ਹੈ ਤਾਂ ਉਸ ਤੋਂ ਕਈ ਮਹੀਨੇ ਬੀਤ ਜਾਣ ਬਾਅਦ ਵੀ ਬੇਵਸ ਹੀ ਰਹਿੰਦਾ ਹੈ, ਕਿਉਂਕਿ ਹੜ੍ਹ ਜਿਹੀ ਆਫਤ ਨਾਲ ਹੋਏ ਨੁਕਸਾਨ ਦੀ ਭਰਪਾਈ ਕਰਨਾ ਸ਼ਾਇਦ ਹਰ ਇੱਕ ਦੇ ਵੱਸ ਵਿੱਚ ਨਹੀਂ ਹੁੰਦਾ। ਇਹੋ ਜਿਹੀ ਕਹਾਣੀ ਹੈ ਫਿਰੋਜ਼ਪੁਰ ਦੇ ਪਿੰਡ ਆਲੇਵਾਲ ਦੇ ਜੋਗਿੰਦਰ ਸਿੰਘ ਦੀ, ਜੋ ਘਰ ਵਿੱਚ ਪਸ਼ੂ ਪਾਲ ਕੇ ਅਤੇ ਦੁੱਧ ਵੇਚ ਕੇ ਘਰ ਦਾ ਗੁਜ਼ਰ ਬਸਰ ਕਰਦੇ ਨੇ। ਸਾਲ ਦੋ ਹਜ਼ਾਰ ਤੇਈ ਵਿੱਚ ਆਏ ਹੜ੍ਹਾਂ ਵਿੱਚ ਇਹਨਾਂ ਦਾ ਕਾਫੀ ਨੁਕਸਾਨ ਹੋਇਆ।
ਹੜ੍ਹਾਂ ਦੇ ਨਾਲ ਮੇਰੇ ਕੋਲ ਪਹਿਲਾਂ ਪੰਜ ਛੇ ਡੰਗਰ ਹੈਗੇ ਸੀ। ਹੜ੍ਹਾਂ ਕਾਰਨ ਕਰਕੇ ਮੇਰੇ ਸਾਰੇ ਡੰਗਰ ਮਰ ਗਏ ਸਨ। ਮੇਰੇ ਕੋਲ ਛੇ ਡੰਗਰ ਸਨ। ਜੋ ਪਾਣੀ ਜ਼ਿਆਦਾ ਆਉਣ ਕਰਕੇ ਮੇਰੇ ਘਰ ਦੇ ਵਿੱਚ ਇੰਨਾ ਪਾਣੀ ਸੀ ਉਸ ਟਾਈਮ ਦੇ ਵਿੱਚ। ਔਖਾ ਸਮਾਂ ਤੇ ਬਹੁਤ ਜ਼ਿਆਦਾ ਇੱਥੇ ਵੇਖਿਆ, ਬਹੁਤ ਹੀ ਮੰਦੀ ਹਾਲ ਸੀ। ਆਸ ਪਾਸ ਦੇ ਲੋਕਾਂ ਦਾ ਵੀ ਇਹ ਏਰੀਏ ਦੇ ਵਿੱਚ ਫਸਲ ਤੇ ਕਿਸੇ ਦਾ ਰਹਿ ਹੀ ਨਹੀਂ ਗਿਆ। ਐ ਸਫਾਈ ਹੋ ਗਈ, ਮਤਲਬ ਕਿ ਜਿਵੇਂ ਸੁਹਾਗਾ ਹੀ ਮਾਰਿਆ ਹੁੰਦਾ।
ਮੁੜ ਵਸੇਬਾ ਪ੍ਰੋਜੈਕਟ ਤਹਿਤ ਜਦੋਂ ਫਿਰੋਜ਼ਪੁਰ ਇਲਾਕੇ ਵਿੱਚ khalsa aid ਵੱਲੋਂ ਕਿਸਾਨਾਂ ਦੀਆਂ ਜ਼ਮੀਨਾਂ ਪੱਧਰ ਕੀਤੀਆਂ ਜਾ ਰਹੀਆਂ ਸੀ ਤਾਂ ਜੋਗਿੰਦਰ ਸਿੰਘ ਨੇ khalsa aid ਵਲੰਟੀਅਰਾਂ ਕੋਲ ਆਪਣੀ ਮਜਬੂਰੀ ਬਿਆਨ ਕੀਤੀ। khalsa aid ਵੱਲੋਂ ਤੁਰੰਤ ਇਹਨਾਂ ਦੀ ਰਿਪੋਰਟ ਦਰਜ ਕਰਕੇ ਦੁਧਾਰੂ ਪਸ਼ੂ ਲਈ ਅਰਜ਼ੀ ਮਨਜ਼ੂਰ ਕਰ ਦਿੱਤੀ ਗਈ।
ਸਾਨੂੰ ਤੇ ਜੀ ਆ ਦਰਿਆ ਨੇ ਜਿਹੜਾ ਨੁਕਸਾਨ ਕੀਤਾ ਸੀ, khalsa aid ਵਾਲੇ ਪਟਿਆਲੇ ਵਾਲੇ ਇੱਥੇ ਪੈਲੀ ਬਣਾਉਣ ਦਾ ਕੰਮ ਕਰਦੇ ਸਨ। ਸਾਨੂੰ ਥੋੜ੍ਹਾ ਜਿਹਾ ਪਤਾ ਚੱਲਿਆ, ਫਿਰ ਸਾਨੂੰ ਉੱਥੋਂ ਫੋਨ ਨੰਬਰ ਮਿਲਿਆ ਸੀ। ਅਸੀਂ ਫਿਰ ਫੋਨ ਖਾਨ ਕੀਤੇ। ਬਾਅਦ ਵਿੱਚ ਉਹਨਾਂ ਦੇ ਮੁੰਡੇ ਦੋ ਆਏ, ਉਹਨਾਂ ਆਣ ਕੇ ਮੇਰੇ ਘਰ ਦਾ ਸਾਰਾ ਹਾਲਾਤ ਵੇਖ ਕੇ ਤੇ ਫਿਰ ਮੈਨੂੰ ਇਹਨਾਂ ਵੀਡੀਓ ਬਣਾ ਕੇ ਲਗਾਏ ਨੇ।
ਹੁਣ ਜੋਗਿੰਦਰ ਸਿੰਘ ਆਪਣੇ ਪਰਿਵਾਰ ਦਾ ਗੁਜ਼ਾਰਾ ਬਹੁਤ ਵਧੀਆ ਚਲਾ ਰਹੇ ਨੇ।
ਪਰ ਮੈਨੂੰ ਆਹ ਗਊ ਜਿਹੜੀ ਆ ਇਹ ਨਾ khalsa aid ਵਾਲਿਆਂ ਨੇ ਦਿੱਤੀ ਆ। ਚਲੋ ਹੁਣ ਕੋਈ ਚਾਹ ਪਾਣੀ ਅਸੀਂ ਪੀਂਦੇ ਹਾਂ ਤੇ ਕੋਈ ਦੋ ਕਿਲੋ ਅਸੀਂ ਡੇਅਰੀ 'ਤੇ ਪਾ ਕੇ ਆਪਦਾ ਘਰ ਦਾ ਸਰਕਲ ਜਿਹੜਾ ਮੈਂ ਚਲਾਉਣਾ ਵਾ, ਕਿਉਂ ਸਾਡਾ ਸਰਕਲ ਜਿਹੜਾ ਹੈ ਇਸੇ ਡੰਗਰਾਂ ਦੇ ਹੀ ਹੈ।
khalsa aid ਵੱਲੋਂ ਇਹ ਸੇਵਾ ਸੰਗਤ ਦੇ ਸਹਿਯੋਗ ਨਾਲ ਹੀ ਸੰਭਵ ਹੋ ਸਕੀ ਹੈ। ਜੇਕਰ ਤੁਸੀਂ ਵੀ ਪੰਜਾਬ ਦੇ ਅਜਿਹੇ ਹੋਰਨਾਂ ਪਰਿਵਾਰਾਂ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਆਪਣੀ ਕਿਰਤ ਕਮਾਈ ਵਿੱਚੋਂ ਜਿੰਨਾ ਵੀ ਹੋ ਸਕੇ ਦਸਵੰਧ ਜ਼ਰੂਰ ਕੱਢੋ। ਦਸਵੰਧ ਦੇਣ ਲਈ ਸਕਰੀਨ ਉੱਤੇ ਦਿੱਤੇ ਖਾਤੇ ਨੰਬਰ ਅਤੇ ਕਿਊ ਆਰ ਕੋਡ ਨੂੰ ਸਕੈਨ ਕਰਕੇ ਆਨਲਾਈਨ ਦਸਵੰਧ ਭੇਜ ਸਕਦੇ ਹੋ।
ਸਾਰੀ ਸੰਗਤ ਨੂੰ ਸਾਡੇ ਵੱਲੋਂ ਇਹੋ ਹੀ ਬੇਨਤੀ ਆ ਵੀ khalsa aid ਨਾਲ ਸੰਬੰਧ ਬਣਾਓ ਤੇ ਸੇਵਾ 'ਚ ਹਿੱਸੇ ਪਾਓ ਤੇ khalsa aid ਵਾਲੇ ਜਿਹੜੇ ਇਸ ਤਰ੍ਹਾਂ ਹੀ ਮਾੜਿਆਂ ਬੰਦਿਆਂ ਦੀਆਂ ਬਾਹਾਂ ਫੜਦੇ ਰਹਿਣ।